ਕੌਰ। ਇਹ ਜੋ ਅ, ਆਪਾਂ ਤੀਆਂ ਦਾ ਮੇਲਾ ਕਰਵਾ ਰਹੇ ਹਾਂ, ਇਹ ਆਪਾਂ ਬੀੜ ਤਲਾਬ ਬਸਤੀ ਨੰਬਰ ਇੱਕ ਨੀਅਰ ਚਿੜੀਆ ਘਰ ਵਿੱਚ ਕਰਵਾ ਰਹੇ ਹਾਂਗੇ। ਜਿਵੇਂ ਪੰਜਾਬੀ ਮੁਟਿਆਰਾਂ ਤੇ ਔਰਤਾਂ ਲਈ ਅ- ਸਾਉਣ ਦੇ ਮਹੀਨੇ ਵਿੱਚ ਵਿਸ਼ੇਸ਼ ਤਿਉਹਾਰ ਇੱਕ ਖਾਸ ਮਹੱਤਤਾ ਰੱਖਦਾ ਹੈ। ਇਸੇ ਤਰ੍ਹਾਂ ਹੀ ਭਾਵੇਂ ਅੱਜ ਦੇ ਇਸ ਯੁੱਗ ਵਿੱਚ ਵੱਖ-ਵੱਖ ਸੰਸਥਾਵਾਂ ਵੱਲੋਂ ਮਨਾਈਆਂ ਜਾਂਦੀਆਂ ਤੀਆਂ ਦਾ ਰੁਖ ਬਦਲ ਗਿਆ ਹੈ, ਪਰ ਅਸੀਂ ਪੁਰਾਣੀ ਰੀਤ ਨੂੰ ਹੀ ਬਰਕਰਾਰ ਰੱਖਦਿਆਂ ਹੋਇਆ ਤਿੰਨ ਅਗਸਤ ਨੂੰ ਸਵੇਰੇ ਗਿਆਰਾਂ ਵਜੇ ਤੋਂ ਦੇਰ ਸ਼ਾਮ ਤੱਕ ਇਹ ਤਿਉਹਾਰ ਆਪਾਂ ਮਨਾ ਰਹੇ ਹਾਂਗੇ। ਤੇ ਅ, ਇਹਦੇ ਇਹ ਜਿਸ ਤਰ੍ਹਾਂ ਆਪਾਂ ਅੱਜ ਦੇ ਟਾਈਮ ਵਿੱਚ ਅ, ਅ, ਹੋਟਲਾਂ ਵਿੱਚ, ਪੈਲਸਾਂ ਵਿੱਚ ਮਨਾ ਰਹੇ ਇਹ ਤਿਉਹਾਰ, ਇਹ ਆਪਾਂ ਇਸ ਤਰ੍ਹਾਂ ਕੁਛ ਨਹੀਂ, ਆਪਾਂ ਗਰਾਊਂਡ ਵਿੱਚ ਖੁੱਲੇ ਮਾਹੌਲ ਵਿੱਚ ਮਨਾਇਆ ਜਾ ਰਿਹਾ ਇਹ ਤਿਉਹਾਰ। ਐਡਰੈਸ ਜੀ ਤਿੰਨ ਅਗਸਤ, ਤਿੰਨ ਅਗਸਤ ਨੂੰ ਦਿਨ ਐਤਵਾਰ ਨੂੰ ਸਵੇਰੇ ਗਿਆਰਾਂ ਵਜੇ ਆਪਣਾ ਇਹ ਤਿਉਹਾਰ।
ਅੱਛਾ, ਇਹਦੇ ਵਿੱਚ ਕੋਈ ਪਾਸ ਐਂਟਰੀ ਐਂਟਰੀ
ਇਹਦੇ ਵਿੱਚ ਜੀ ਕਿਸੇ ਤਰ੍ਹਾਂ ਦੀ ਕੋਈ ਪਾਸ ਐਂਟਰੀ ਨਹੀਂ ਹੈਗੀ, ਕੋਈ ਜੋ ਬੱਚੇ ਪਾਰਟਿਸਿਪੇਟ ਕਰੇ ਉਹਨਾਂ ਦੀ ਕੋਈ ਫੀਸ ਨਹੀਂ ਹੈਗੀ, ਇਸ ਤਰ੍ਹਾਂ ਦਾ ਕੋਈ ਕੁਛ ਸਿਸਟਮ ਅਸੀਂ ਨਹੀਂ ਰੱਖਿਆ ਜੀ।
ਮੈਡਮ ਜੀ, ਜਿਵੇਂ ਵੈਸਟਰਨ ਦਾ ਜ਼ਿਆਦਾ ਕਲਚਰ ਹੈ ਵੀ ਤੁਸੀਂ ਕੋਈ ਡਰੈਸ ਕੋਡ ਰੱਖਿਆ ਵੀ ਇਸ ਗਿੱਧੇ ਅਹ ਤੀਜ ਦੇ ਫੰਕਸ਼ਨ ਵਾਸਤੇ?
ਹਾਂਜੀ ਜੀ, ਡਰੈਸ ਕੋਡ ਇਹੀ ਹੈ ਕਿ ਜੇ ਪੰਜਾਬੀ ਪੰਜਾਬੀਅਤ ਨੂੰ ਦਿਖਾਉਂਦਾ ਹੋਇਆ ਇਹ ਤਿਉਹਾਰ ਹੈ ਤੇ ਇਹਦੇ ਵਿੱਚ ਸੂਟ ਹੀ ਪਾ ਕੇ ਆਉਣੇ ਨੇ। ਜੇ ਸਾਡੀ ਪੰਜਾਬੀ ਜਿਹੜੀ ਡਰੈਸਾਂ ਨੇ ਉਹ ਪਾ ਕੇ ਆ ਸਕਣ ਤਾਂ ਬਹੁਤ ਜ਼ਿਆਦਾ ਵਧੀਆ ਨੇ, ਅਦਰਵਾਈਜ਼ ਸੂਟਸ ਤਾਂ ਪੰਜਾਬੀ ਹੈ ਹੀ ਹੈ ਤੇ ਪੰਜਾਬੀ ਸੂਟ ਹੀ ਪਾ ਕੇ ਆਉਣੇ ਨੇ। ਇਹਦੇ ਵਿੱਚ ਜੀਨ ਟੌਪ ਇਹ ਜਿਹਾ ਕੁਝ ਵੀ ਅਲਾਉਡ ਨਹੀਂ ਹੈ। ਤੇ ਬੱਚੀਆਂ ਸਾਡੀਆਂ ਨੂੰ ਇਹ ਖਾਸ ਕਰਕੇ ਬੇਨਤੀ ਹੈ ਕਿ ਥੋੜਾ ਜਿਹਾ ਆਪਣਾ ਵੈਸਟਰਨ ਕਲਚਰ ਨੂੰ ਆਪਾਂ ਘਟਾਈਏ। ਵੈਸਟਰਨ ਕਲਚਰ ਆਪਾਂ ਅਪਣਾ ਰਹੇ ਹਾਂ, ਪਰ ਆਪਣੀ ਪੰਜਾਬੀਅਤ ਕਿਤੇ ਨਾ ਕਿਤੇ ਖਤਮ ਹੋਈ ਜਾਂਦੀ ਹੈ। ਤੇ ਇਸ ਤਿਉਹਾਰ ਦੇ ਵਿੱਚ ਵੀ ਇਹ ਮੁੱਖ ਤਰ੍ਹਾਂ ਤਿਉਹਾਰ ਮਨਾਇਆ ਜਾ ਰਿਹਾ ਤੀਆਂ ਦਾ, ਬਹੁਤ ਵਧੀਆ ਤਰ੍ਹਾਂ ਸਾਡੀਆਂ ਹੋਰ ਬਹੁਤ ਭੈਣਾਂ ਮਨਾ ਰਹੀਆਂ ਨੇ, ਬਹੁਤ ਹੋਟਲਸ ਦੇ ਵਿੱਚ ਜਾ ਰਹੇ ਹੈ, ਬਟ ਇਹਨੂੰ ਅਸੀਂ ਰਿਵਾਇਤੀ ਤੀਆਂ ਦਾ ਨਾਮ ਦਿੱਤਾ ਹੈ। ਰਿਵਾਇਤੀ ਤੀਆਂ ਉਹ ਹੁੰਦੀ ਹੈ ਜਿਹੜੀਆਂ ਖੁੱਲੇ ਦੇ ਵਿੱਚ ਹੁੰਦੀਆਂ ਨੇ, ਕੋਈ ਫੀਸ ਨਹੀਂ ਹੁੰਦੀ, ਕੋਈ ਮਰਜ਼ੀ ਆ ਜਾ ਸਕਦਾ, ਪਰ ਭੈਣਾਂ ਵਾਸਤੇ ਕੋਈ ਵੀ ਆ ਜਾ ਸਕਦੀਆਂ ਨੇ, ਕਿਸੇ ਵੀ ਤਰੀਕੇ ਨਾਲ ਆਪਦੀ ਪਰਫਾਰਮੈਂਸ ਦੇ ਸਕਦੀਆਂ ਨੇ, ਵੱਧ ਚੜ੍ਹ ਕੇ ਹਿੱਸਾ ਲੈਣਗੀਆਂ ਤੇ ਇਹ ਪੰਜਾਬੀਅਤ ਨੂੰ ਹੀ ਦਰਸਾਉਂਦਾ ਹੋਇਆ ਤੀਆਂ ਦਾ ਤਿਉਹਾਰ ਹੋਊਗਾ।
ਮੁੱਖ ਮਹਿਮਾਨ ਕੌਣ ਹੋਣਗੇ ਤੁਹਾਡੇ ਵਿਸ਼ੇਸ਼ ਕਰਕੇ?
ਇਸ ਦੇ ਵਿੱਚ ਜੀ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਪ੍ਰਿੰਸੀਪਲ ਸ਼ਾਰਦਾ ਚੋਪੜਾ ਜੀ ਨੇ ਤੇ ਹਰਸਿਮਰਤ ਬਾਦਲ ਜੀ ਵੀ ਆ ਰਹੇ ਨੇ ਤੇ ਆਪਣੇ ਭੁੱਚੋ ਤੋਂ ਐਮਐਲਏ ਨੇ ਉਹ ਵੀ ਨੇ, ਤੇ ਬਠਿੰਡਾ ਦੇ ਮੇਅਰ ਸਾਹਿਬ ਤੇ ਬਠਿੰਡਾ ਦੇ ਐਮਐਲਏ ਜਗਰੂਪ ਗਿੱਲ ਜੀ ਵੀ ਆਉਣਗੇ।
ਤੁਸੀਂ ਇਹ ਪਹਿਲੀ ਵਾਰ ਇੱਥੇ ਕਰਾ ਰਹੇ ਹੋ ਬੀੜ ਤਲਾਬ?
ਜੀ, ਬੀੜ ਤਲਾਬ ਦੇ ਵਿੱਚ ਇਹ ਪਹਿਲਾਂ ਡਾਕਟਰ ਅਮਨਦੀਪ ਦੁਆਰਾ ਕਰਾਇਆ ਜਾਂਦਾ ਹੈ ਇਹ ਮੇਲਾ। ਸਾਡੀ ਸੁਸਾਇਟੀ ਕਿਉਂਕਿ ਰਜਿਸਟਰਡ ਹੀ ਹਲੇ ਹੋਈ ਹੈ ਤੇ ਸਾਡੀ ਸੁਸਾਇਟੀ ਦੇ ਸਹਿਯੋਗ ਨਾਲ ਇਹ ਫਸਟ ਟਾਈਮ ਹੋ ਰਿਹਾ। ਸਾਡੀ ਆਸ ਸੋਸ਼ਲ ਵੈਲਫੇਅਰ ਸੁਸਾਇਟੀ ਦੇ ਨਾਲ ਸਹਿਯੋਗ ਦੇ ਨਾਲ ਡਾਕਟਰ ਅਮਨਦੀਪ ਦੁਆਰਾ ਫਸਟ ਟਾਈਮ ਇਹ ਮੇਲਾ ਕਰਾਇਆ ਜਾ ਰਿਹਾ ਹੈ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਪਹੁੰਚੋ ਤੇ ਬਹੁਤ ਇੰਜੋਇਮੈਂਟ ਵਾਲਾ ਇਹਦਾ ਮਾਹੌਲ ਰਹੂਗਾ। ਜਿਹੜੀਆਂ ਸਟਾਲਸ ਵਗੈਰਾ ਹੋਣਗੀਆਂ, ਸਭ ਕੁਝ ਇੱਥੇ ਫ੍ਰੀ ਹੈ, ਕਿਸੇ ਤੋਂ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਚਾਰਜ ਨਹੀਂ ਕੀਤਾ ਜਾਊਗਾ, ਕਿਉਂਕਿ ਬਹੁਤ ਭੈਣਾਂ ਨੇ, ਤੁਹਾਨੂੰ ਅਸੀਂ ਪਹਿਲਾਂ ਵੀ ਦੱਸਦੇ ਹਾਂ ਕਿ ਸਾਡੀ ਸੁਸਾਇਟੀ ਵੱਲੋਂ ਜੋ ਵੀ ਕੰਮ ਹੁੰਦਾ ਹੈ, ਉਹ ਸਾਰਿਆਂ ਨੂੰ ਦੇਖ ਕੇ ਹੁੰਦਾ। ਇਕੱਲਾ ਇਹ ਨਹੀਂ ਹੁੰਦਾ ਵੀ ਲੋਕਾਂ ਨੇ ਪੈਸੇ ਕਿੱਥੇ ਦੇ ਤੇ ਜਿਹੜਾ ਨਹੀਂ ਭੈਣਾਂ ਦੇ ਸਕਦੀਆਂ ਉਹਨਾਂ ਦਾ ਕੀ ਹੱਕ ਨਹੀਂ ਇੰਜੋਇਮੈਂਟ ਦਾ। ਇਹ ਸਿਰਫ ਫ੍ਰੀ ਹੋਊਗਾ ਬਿਲਕੁਲ, ਕੁਛ ਵੀ ਕਿਸੇ ਵੀ ਚੀਜ਼ ਦੇ ਚਾਰਜਿਸ ਨਹੀਂ, ਨਾ ਪਾਰਟਿਸਪੇਟ ਦੇ ਚਾਰਜਿਸ ਹੈ ਔਰ ਨਾ ਹੀ ਕਿਸੇ ਹੋਰ ਚੀਜ਼ ਦੇ ਚਾਰਜਿਸ ਹੈ। ਜਿਹੜਾ ਮਰਜ਼ੀ ਆ ਸਕਦਾ, ਕਿਸੇ ਤਰੀਕੇ ਨਾਲ ਮਰਜ਼ੀ ਇੰਜੋਏ ਕਰ ਸਕਦੇ ਹੈ, ਬਿਲਕੁਲ ਓਪਨ ਹੈ ਜੀ।
ਜਿਹੜੇ ਪਰਮਜੀਤ ਮੈਡਮ ਨੇ, ਜਿਨ੍ਹਾਂ ਨੂੰ ਤੁਸੀਂ ਬੁਲਾ ਰਹੇ ਹੋ।